ਖਬਰ Hoshiarpur ਦੇ ਜਲੰਧਰ ਰੋਡ ਤੇ ਪੈਂਦੇ ਪਿੰਡ ਸਿੰਗੜੀਵਾਲਾ ਤੋਂ ਹੈ, ਜਿੱਥੇ ਤੜਕ ਸਵੇਰ ਕੁਝ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਵੱਡੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਤੇ ਘਰ ਦੀ ਮਾਲਕਣ ਜਗਦੀਸ਼ ਕੌਰ ਦਾ ਕਹਿਣਾ ਹੈ ਕਿ ਜਦੋਂ ਉਹ ਰਾਤ ਸੌਂ ਰਹੇ ਸੀ ਤਾਂ ਕੁਝ ਅਣਪਛਾਤੇ ਵਿਅਕਤੀ ਪਿਛਲੀ ਦੀਵਾਰ ਨੂੰ ਟੱਪ ਕੇ ਅੰਦਰ ਵੜੇ। ਉਹਨਾਂ ਨੇ ਖੜਕੇ ਦੀ ਆਵਾਜ਼ ਸੁਣੀ ਤੇ ਉਹ ਜਾਗ ਗਏ। ਜਦ ਉਹਨਾਂ ਨੇ ਕਮਰੇ ਅੰਦਰ ਜਾ ਕੇ ਦੇਖਿਆ ਤਾਂ ਘਰ ਵਿੱਚ ਚੋਰੀ ਹੋ ਚੁੱਕੀ ਸੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਤਫ਼ਤੀਸ਼ ਸ਼ੁਰੂ ਕੀਤੀ ਹੈ।
ਅਸੀਂ ਤਾਂ ਇੱਥੋਂ ਤੀਹ ਤੀਹ ਕੁ ਸਾਲ ਤੋਂ ਰਹਿ ਰਹੇ।
ਤੀਹ ਸਾਲ ਤੋਂ ਰਹਿ ਰਹੇ।
ਮਤਲਬ ਇਹ ਮੇਰੇ ਇਨਲਾਜ਼ ਦਾ ਘਰ ਆ, ਉਹ ਤਾਂ ਇੱਥੇ ਦੇ ਹੀ ਹੈਗੇ ਸਾਰੇ। ਮੇਰਾ ਵਿਆਹ ਹੋਏ ਨੂੰ ਹੋ ਗਏ ਤੀਹ ਬੱਤੀ ਸਾਲ।
ਅੱਛਾ ਜੀ, ਅਤੇ ਕੀ ਵਾਰਦਾਤ ਕੀ ਹੋਈ ਹੈ ਜੀ?
ਹਾਂਜੀ। ਵਾਰਦਾਤ ਜੀ ਸਾਢੇ ਤਿੰਨ ਕੁ ਵਜੇ ਮਤਲਬ ਆਵਾਜ਼ ਆਈ ਸਾਨੂੰ ਦਰਵਾਜ਼ਾ ਖੜਕਣ ਦੀ ਅਤੇ ਅਸੀਂ ਦੇਖਿਆ ਆਲੇ ਦੁਆਲੇ, ਸਾਨੂੰ ਕੁਛ ਦਿਸਿਆ ਨਹੀਂ। ਫਿਰ ਅਸੀਂ ਚੈੱਕ ਕਰਨ ਲਈ ਜਦ ਦਰਵਾਜ਼ਾ ਖੋਲ੍ਹਿਆ ਤਾਂ ਪੰਜ ਛੇ ਬੰਦੇ ਹਥਿਆਰਾਂ ਦੇ ਨਾਲ, ਉਹ ਵਾਲਾ ਦਰਵਾਜ਼ਾ, ਅਤੇ ਉਹ ਡੰਡੇ ਸੀ ਉਹਨਾਂ ਕੋਲ, ਚਾਕੂ ਸੀਗੇ, ਕਾਫੀ ਕੁਛ ਸੀਗਾ ਅਤੇ ਉਹ ਅੰਦਰ ਆ ਗਏ ਸਾਡੇ ਇੱਕਦਮ।
ਭਾਈ ਪੱਖਾ ਬੰਦ ਕਰੇ। ਇਹ ਸ- ਅੱਜ ਸਵੇਰੇ ਤੜਕਸਾਰ ਦੀ ਗੱਲ ਹੈ ਜੀ ਅੱਜ?
ਹਾਂਜੀ, ਸਵੇਰੇ ਸਾਢੇ ਤਿੰਨ ਵਜੇ।
ਅੱਛਾ, ਤੁਸੀਂ ਸੌਂ ਰਹੇ ਸੀ ਉਸ ਵੇਲੇ?
ਹਾਂਜੀ, ਸੌਂਦੇ ਸੀਗੇ, ਏ ਸੀ ਚੱਲਦਾ ਪਿਆ ਸੀਗਾ। ਪਿਛਲੇ ਕਮਰੇ ਦੀ ਗਰਿੱਲ ਪੱਟੀ ਹੋਆ, ਉੱਥੋਂ ਦੀ ਅੰਦਰ ਆਏ, ਸਾਨੂੰ ਆਵਾਜ਼ ਕੋਈ ਨਹੀਂ ਸੁਣੀ। ਜਦ ਸਾਡਾ ਦਰਵਾਜ਼ਾ ਖੜਕਾਇਆ ਉਹਨਾਂ ਨੇ, ਫਿਰ ਸਾਨੂੰ ਪਤਾ ਲੱਗਿਆ।
ਅੱਛਾ ਜੀ, ਅਤੇ ਕਿੰਨੇ ਕੁ ਦਾ ਚੋਰੀ ਦਾ ਹੋ ਗਿਆ ਸਮਾਨ ਜੀ ਇੱਥੇ?
ਹਾਂਜੀ। ਚੋਰੀ ਜੀ ਕੈਸ਼ ਸੀਗਾ, ਲੱਖ ਤੋਂ ਉੱਪਰ ਤਾਂ ਕੈਸ਼ ਸੀਗਾ ਪਿਆ, ਮਤਲਬ ਕੋਈ ਸੌ ਦੇ ਨੋਟ, ਦੋ ਸੌ ਦੇ ਇੱਦਾਂ। ਅਤੇ ਬਾਕੀ ਬੇਟੀ ਮੇਰੀ ਹੈਗੀ ਵਿਆਹੀ, ਉਹਦਾ ਸੀਗਾ ਮੰਗਲ ਸੂਤਰ, ਚੂੜੀਆਂ ਸੀ, ਮੁੰਦੀਆਂ ਸੀ ਦੋ ਤਿੰਨ, ਅਤੇ ਸਾਡੇ ਕੰਨਾਂ ਦੀਆਂ ਵਾਲੀਆਂ ਵੀ ਸਾਨੂੰ ਡਰਾ ਡਰੂ ਕੇ ਲਹਾ ਕੇ ਲੈ ਗਏ।
ਅੱਛਾ ਜੀ, ਅਤੇ ਉਸ ਵੇਲੇ ਤੁਸੀਂ ਜਾਗ ਗਏ ਸੀ, ਹੈ ਨਾ?
ਹਾਂਜੀ। ਜਗਾ ਹਾਂਜੀ, ਜਾ ਕੇ ਸਾਡੇ ਕੋਲ ਬੈਠੇ ਪਏ ਸੀਗੇ ਉਹ, ਸਾਨੂੰ ਡਰਾਉਂਦੇ ਸੀ, ਕਹਿੰਦੇ ਤੁਸੀਂ ਰੌਲਾ ਨਹੀਂ ਪਾਉਣਾ, ਨਾ ਕਿਸੇ ਨੂੰ ਫੋਨ ਕਰਨਾ।
ਅੱਛਾ, ਤੁਹਾਨੂੰ ਕੋਲ ਬਿਠਾ ਕੇ ਸਾਰਾ ਕੁਛ ਲੈ ਗਏ ਚੋਰੀ ਕਰ।
ਹਾਂਜੀ ਹਾਂਜੀ, ਇੱਕ ਬੰਦਾ ਸਾਡੇ ਕੋਲ ਬਿਠਾਇਆ ਸੀਗਾ, ਬਾਕੀ ਸਾਰੇ ਘਰ ਦੀ ਫੁੱਲਾ ਫਾਲੀ ਕਰ ਗਏ।
ਕਿੰਨੇ ਜਣੇ ਸੀ ਜੀ ਉਹ?
ਚਾਰ ਪੰਜ ਜਣੇ ਹੈਗੇ ਸੀ।
ਅਤੇ ਹੁਲੀਆ ਕਿਸ ਤਰ੍ਹਾਂ ਦਾ ਸੀ ਉਹਨਾਂ ਦਾ?
ਹੁਲੀਆ ਜੀ ਉਹਨੇ ਕਾਲੇ ਕੱਪੜੇ ਪਾਏ ਹੋਏ ਸੀਗੇ, ਕਾਲੀ ਬਨੈਣ, ਕਾਲੇ ਕੱਛੇ, ਮੂੰਹ ਬੰਦ ਸੀ ਉਹਨਾਂ ਦੇ, ਮੂੰਹ ਢੱਕੇ ਹੋਏ ਸੀ।
ਮੂੰਹ ਢੱਕੇ, ਹਥਿਆਰ ਵੀ ਸੀ ਕੋਲ?
ਹਥਿਆਰ ਸੀਗੇ ਹਾਂਜੀ, ਡੰਡੇ ਸੀ, ਡਾਂਗਾਂ ਮੋਟੀਆਂ ਮੋਟੀਆਂ ਕੋਲ ਸੀ। ਇੱਕ ਕੋਲ ਲੈ ਕੇ ਸਾਡੇ ਕੋਲ ਬੈਠਾ ਸੀਗਾ ਵੀ ਤੁਸੀਂ ਹਿੱਲਣਾ ਨਹੀਂ, ਨਾ ਰੌਲਾ ਪਾਉਣਾ, ਨਾ ਕਿਸੇ ਨੂੰ ਫੋਨ ਕਰਨਾ।
ਤੁਸੀਂ ਇਕੱਲੇ ਸੀ ਉਸ ਵੇਲੇ ਘਰ 'ਚ?
ਨਹੀਂ, ਬੇਟੀ ਮੇਰੇ ਨਾਲ ਹੀ ਸੀਗੀ, ਮੈਂ ਤਾਂ ਬੇਟੀ ਸੀ।
ਅੱਛਾ, ਦੋਨੋਂ ਜਣੇ ਸੀ।
ਹਾਂਜੀ।
ਠੀਕ, ਅਤੇ ਹੁਣ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ, ਪੁਲਿਸ ਨੂੰ ਦੇ ਦਿੱਤੀ, ਪੁਲਿਸ ਸਾਰੀ ਚੈਕਿੰਗ ਕਰ ਗਈ ਆ। ਮੇਰੇ ਫੋਨ ਵੀ ਉਹਨੇ ਸਾਡੇ ਫੋਨ ਪਹਿਲਾਂ ਜੇਬਾਂ 'ਚ ਪਾ ਲਏ ਸੀਗੇ ਅਤੇ ਸਾਨੂੰ ਕਹਿੰਦੇ ਸੀ ਫੋਨ ਨਹੀਂ ਲੈ ਕੇ ਜਾਣੇ, ਪਰ ਫੋਨ ਲੈ ਗਏ ਸੀ, ਰਸਤੇ 'ਚ ਸਿੱਟ ਗਏ, ਉਹਨੂੰ ਟਰੇਸ ਕਰਕੇ ਸਾਨੂੰ ਦੇ ਦਿੱਤੇ ਆ ਪੁਲਿਸ ਨੇ।
ਅੱਛਾ ਜੀ, ਅਤੇ ਕੋਈ ਪਹਿਲਾਂ ਵੀ ਕੋਈ ਇਹੋ ਜਿਹੇ ਬੰਦੇ ਇੱਥੇ ਦੇਖਣ ਨੂੰ ਮਿਲੇ ਨੇ, ਕੋਈ ਘੁੰਮਦੇ ਫਿਰਦੇ ਨਜ਼ਰ ਆਏ ਕਦੀ?
ਨਹੀਂ ਸਰ, ਐਕਚੁਅਲੀ ਮੈਂ ਜੋਬ ਕਰਦੀ, ਮੈਂ ਤਾਂ ਘੱਟ ਹੀ ਘਰ ਹੁੰਦੀ ਹਾਂ ਅਤੇ ਮੈਨੂੰ ਕਦੀ ਇੱਦਾਂ ਦਾ ਕਦੀ ਸਾਨੂੰ ਹੋਇਆ ਹੀ ਨਹੀਂ। ਅਸੀਂ ਤਾਂ ਬਹੁਤ ਪੁਰਾਣੇ ਰਹਿੰਦੇ ਇੱਥੇ, ਕਈ ਵਾਰ ਦਰਵਾਜ਼ੇ ਖੁੱਲ੍ਹੇ ਵੀ ਰਹਿ ਜਾਂਦੇ, ਇੱਦਾਂ ਦਾ ਕੁਛ ਹੋਇਆ ਨਹੀਂ ਕਦੀ।
ਅਤੇ ਕੋਈ ਸੀ ਸੀ ਟੀ ਵੀ ਫੁਟੇਜ ਆਈ ਇਹਨਾਂ ਦੀ ਕੋਈ?
ਨਹੀਂ, ਕੈਮਰੇ ਇੱਥੇ ਸਾਡੇ ਤਾਂ ਹੈ ਨਹੀਂ, ਬਾਹਰ ਲੱਗੇ ਹੋਆ, ਉਹ ਚੈੱਕ ਕਰੂਗੇ।
ਬਾਹਰ ਲੱਗੇ।
ਹਾਂਜੀ, ਦੂਜਿਆਂ ਮਤਲਬ ਘਰਾਂ 'ਚ ਜਿਹੜੇ ਐਨ ਆਰ ਆਈਜ਼ ਇੱਥੇ ਨਹੀਂ ਰਹਿੰਦੇ, ਉਹਨੇ ਲਗਵਾਏ ਆ ਕੈਮਰੇ।
ਤਾਂ ਪੁਲਿਸ ਹੁਣ ਅ, ਕਾਰਵਾਈ ਕਰ ਰਹੀ ਜੀ?
ਹਾਂਜੀ, ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਕਿ ਸਾਨੂੰ ਸੇਫਟੀ ਚਾਹੀਦੀ ਹੈ ਇੱਥੇ ਨਾ। ਹੁਣ ਸਾਨੂੰ ਅੱਗੇ ਸਾਨੂੰ ਕਹਿ ਕੇ ਗਏ ਆ ਕਿ ਅਸੀਂ ਪਰਸੋਂ ਨੂੰ ਫੇਰ ਆ ਜਾਣਾ, ਹੁਣ ਸਾਨੂੰ ਡਰ ਲੱਗਦਾ ਵੀ ਫੇਰ ਆ ਜਾਣ।
ਹੂੰ। ਅੱਛਾ, ਇਹ ਵੀ ਕਹਿ ਕੇ ਪਰਸੋਂ ਫੇਰ ਆਉਣਾ ਜੀ?
ਹਾਂਜੀ, ਕਹਿੰਦੇ ਜੇ ਰੌਲਾ ਪਾਇਆ ਸੀ ਪਰਸੋਂ ਨੂੰ ਫੇਰ ਆ ਜਾਣਾ।
ਅੱਛਾ, ਅਤੇ ਆਏ ਬੈਕ ਸਾਈਡ ਤੋਂ ਆ, ਹੈ ਨਾ?
ਹਾਂਜੀ। ਬੈਕ ਤੋਂ ਆਏ ਆ, ਕੰਧ ਟੱਪ ਕੇ ਆਏ ਆ ਅਤੇ ਗਰਿੱਲ ਪੱਟ ਕੇ ਆਏ ਆ। ਪਿੱਛੇ ਸਾਡਾ ਦਰਵਾਜ਼ਾ ਇੱਕ ਹੈਗਾ ਖੁੱਲ੍ਹਦਾ, ਜਾਣ ਲੱਗੇ ਉਹ ਦਰਵਾਜ਼ਾ ਖੋਲ੍ਹ ਕੇ ਉੱਥੋਂ ਦੀ ਨਿਕਲ ਗਏ।
ਉਸ ਤੋਂ ਬਾਅਦ ਕੋਈ ਪਿੱਛਾ ਪਾਛਾ ਕੀਤਾ ਉਹਦਾ, ਕਦ ਕਿਸ ਚੀਜ਼ 'ਤੇ ਆਏ ਆ, ਕਿੱਦਾਂ ਉਹ ਪਹੁੰਚੇ?
ਨਹੀਂ, ਅਸੀਂ ਨਹੀਂ ਕੀਤਾ। ਸਾਨੂੰ ਕਹਿੰਦੇ ਸੀ ਸਾਢੇ ਪੰਜ ਵਜੇ ਤੱਕ ਤੁਸੀਂ ਹਿੱਲਣਾ ਨਹੀਂ ਹੈਗਾ, ਜੇ ਹਿੱਲੀਆਂ ਜਾਂ ਰੌਲਾ ਪਾਇਆ, ਕਹਿੰਦਾ ਅਸੀਂ ਇੱਥੇ ਹੀ ਬੈਠੇ ਹਾਂ। ਅਸੀਂ ਡਰਦੀਆਂ ਹਿੱਲੀਆਂ ਹੀ ਨਹੀਂ, ਅਸੀਂ ਚੁੱਪਚਾਪ ਅੰਦਰ ਬੈਠੀਆਂ ਰਹੀਆਂ। ਜਦ ਦਿਨ ਚੜ੍ਹਿਆ ਫਿਰ ਅਸੀਂ ਹੌਲੀ ਹੌਲੀ ਡਰ ਡਰ ਕੇ ਬਾਹਰਲੇ ਦਰਵਾਜ਼ੇ ਖੋਲ੍ਹ ਕੇ ਬਾਹਰ ਨਿਕਲੀਆਂ। ਫਿਰ ਅਸੀਂ ਦੱਸਿਆ ਪ੍ਰਾਹੁਣੇ ਨੂੰ, ਉਹ ਵੀ ਆਇਆ।
ਤੇ ਪੂਰਾ ਵੀ ਅਮ, ਸਹਿਮੇ ਹੋਏ ਆ ਇਸ ਵੇਲੇ ਸਾਰਾ ਪਰਿਵਾਰ ਹੈ?
ਹਾਂਜੀ, ਹਾਲੇ ਵੀ ਸਾਨੂੰ ਡਰ ਲੱਗਦਾ ਵੀ ਕਿਤੇ ਇੱਥੇ ਕਿਤੇ ਫਿਰਦੇ ਨਾ ਹੋਣ ਜਾਂ ਆ ਜਾਣ ਜਾਂ ਸਾਨੂੰ ਕੋਈ ਨੁਕਸਾਨ ਪਹੁੰਚਾਉਣ, ਕਿਉਂਕਿ ਸਾਨੂੰ ਸੇਫਟੀ ਚਾਹੀਦੀ ਹੈ। ਸੇਫਟੀ ਤੋਂ ਸਾਨੂੰ ਹੈ ਥੋੜ੍ਹਾ ਡਰ ਲੱਗਦਾ ਇੱਥੇ, ਕਿਉਂਕਿ ਹੋਰ ਦੋ ਘਰਾਂ 'ਚ ਵੀ ਕੀਤੀ ਹੈ ਉਹਨਾਂ ਨੇ, ਦੋ ਘਰਾਂ 'ਚ ਹੋਰ ਫਿਰ ਕੇ ਤੀਜਾ ਸਾਡੇ ਘਰ 'ਚ ਆਏ ਆ। ਇੱਕ ਘਰ ਵਾਲੇ ਤਾਂ ਦੱਸਦੇ, ਕਹਿੰਦੇ ਦੂਜੀ ਵਾਰੀ ਆਏ ਸਾਡੇ ਘਰ। ਸਾਨੂੰ ਹੁਣ ਇਹ ਡਰ ਲੱਗਦਾ।
ਤਾਂ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਦੇ ਖਿਲਾਫ ਪੁਲਿਸ ਵੱਲੋਂ ਜੀ?
ਹੁਣ ਜੀ ਪੁਲਿਸ ਗਈ ਉਹਨਾਂ ਦੇ ਘਰ ਵੀ ਚੈੱਕ ਕੀਤੇ, ਸਾਡਾ ਕਰਕੇ ਫਿਰ ਉਹਨਾਂ ਦਾ ਚੈੱਕ ਕਰਕੇ ਗੱਡੀ ਭਰ ਕੇ ਸਵੇਰੇ ਹੀ ਆ ਗਏ ਸੀਗੇ। ਸਾਰਾ ਉਹਨੇ ਆਲਾ ਦੁਆਲਾ ਵੀ ਦੇਖਿਆ, ਸਾਰਾ ਚੈੱਕ ਕੀਤਾ, ਫੋਨ ਵੀ ਸਾਡੇ ਉਹਨਾਂ ਨੇ ਟਰੇਸ ਕਰਕੇ ਦਿੱਤੇ ਆ।
ਅਸੀਂ ਵੀ ਸਿੰਗਰੀ ਵਾਲੇ ਦੇ ਰਹਿਣ ਵਾਲੇ ਹਾਂ।
ਹਾਂਜੀ।
ਦੇਖੋ, ਇਹ ਦਿਨੇ ਦਿ ਇੰਨਾ ਕੰਮ ਇੰਨਾ ਜ਼ਿਆਦਾ ਡਰ ਲੱਗਦਾ ਵੀ ਦਿਨ ਦਿਹਾੜੇ ਕੋਈ ਸਿਕਿਉਰਿਟੀ ਹੈ ਨਹੀਂ ਗੀ ਬੰਦੇ ਨੂੰ, ਹੈ ਨਾ, ਘਰ 'ਚ ਵੀ ਸਾਰੇ ਕੁਛ ਹੁੰਦੇ ਹੋਏ ਵੀ ਸਾਡੇ ਕੋਲ ਅਸੀਂ ਲੱਗਦਾ ਵੀ ਬਿਲਕੁਲ ਉਹ ਹੈਗੇ ਆ। ਸਾਨੂੰ ਸਿਕਿਉਰਿਟੀ ਵਾਈਜ਼ ਇੱਕ ਸੇਫਟੀ ਦੀ ਲੋੜ ਹੈਗੀ ਹੈ। ਰਾਤ ਨੂੰ ਪੈਟਰੋਲਿੰਗ ਹੋਣੀ ਚਾਹੀਦੀ ਹੈ, ਪਹਿਰਾ ਲੱਗਣਾ ਚਾਹੀਦਾ ਤਾਂ ਕਿ ਬੰਦੇ ਘੱਟੋ ਘੱਟ ਦਿਨ ਰਾਤ ਨੂੰ ਆਰਾਮ ਨਾਲ ਰਹਿ ਤਾਂ ਸਕਣ।
ਹੂੰ।
ਪਰ ਬਹੁਤ ਮੁਸ਼ਕਿਲ ਕੰਮ ਹੈ ਇੱਦਾਂ ਤਾਂ। ਅੱਜ ਜੇ ਇਹਨਾਂ ਦੇ ਘਰ ਭਾਣਾ ਇੱਦਾਂ ਵਾਪਰਿਆ ਤਾਂ ਕੱਲ੍ਹ ਨੂੰ ਕਿਸੇ ਦੇ ਨਾਲ ਵੀ ਇੱਦਾਂ ਦੀ ਪ੍ਰੋ ਆ ਸਕਦੀ ਹੈ। ਅਸੀਂ ਕੀ ਕਰ ਸਕਦੇ ਹਾਂ ਉਸ ਵੇਲੇ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।